ਹਾਂਜੀ ਵੀਰ ਜੀ, ਹੁਣ ਆਪਾਂ ਪਾਉਣ ਲੱਗੇ ਆਂ ਆਪਣੀਆਂ ਕੁਕੜੀਆਂ ਨੂੰ ਦਾਣਾ ਤੇ ਤੁਸੀਂ ਨਿਗਾਹ ਮਾਰ ਸਕਦੇ ਜੇ।
ਬਹਿ ਜਾ, ਬਹਿ ਜਾ।
ਆਹ ਮਿੱਤਰੋ, ਆਪਣੀ ਸਾਰਿਆਂ ਤੋਂ ਪਿਆਰੀ ਕੁਕੜੀ। ਹਾਂਜੀ ਵੀਰ ਜੀ, ਜਿੱਦਾਂ ਤੁਸੀਂ ਵੇਖ ਲਿਆ ਵੀ ਆਪਣੇ ਫਾਰਮ ਤੇ ਦੇਸੀ ਮੁਰਗੇ ਵੀ ਸੇਲ ਆ ਤੇ ਦੇਸੀ ਆਂਡੇ ਵੀ। ਤੇ ਮੁਰਗਿਆਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਜਿਹੜਾ ਮੁਰਗਾ ਮੈਂ ਫੜਿਆ ਹੁਣ, ਇਹਦਾ weight ਘੱਟੋ ਘੱਟ ਨਹੀਂ 3.5 ਕਿਲੋ ਆ। ਤੇ ਬਾਕੀ ਹੋਰ ਵੀ ਜਿਹੜੇ ਮੁਰਗੇ ਆ ਤੇ 2.5-3 ਕਿਲੋ ਦੇ ਆਸ-ਪਾਸ ਹੁੰਦੇ ਆ ਤੇ ਉਹ ਵੀ ਫੋਰ ਸੇਲ ਆ। ਤੇ ਦੇਸੀ ਆਂਡੇ ਵੀ ਆਪਣੇ ਕੋਲ ਵੀਰੇ ਪੂਰੇ ਪਿਓਰ ਹੁੰਦੇ ਆ, ਵੀ ਹੋਰਾਂ ਫਾਰਮਾਂ ਵਾਂਗੂ ਨਹੀਂ ਵੀ ਇਕੱਲੇ ਫੀਡ ਤੇ ਪਾਈ ਦੇ ਹਨਾ, ਫਾਰਮੀ ਆਂਡੇ ਉਹ ਤਾਂ ਵੱਜਦੇ ਆ। ਆਪਣੇ ਪੂਰੀ ਦੇਸੀ ਖੁਰਾਕ ਪਾਈ ਦੀ ਆ, ਸਬਜ਼ੀਆਂ ਦੇ ਛਿੱਲੜ, ਬਾਜਰਾ, ਕਣੀਆਂ ਤੇ ਕਦੇ ਕਦਾਈ ਕਣਕ, ਬਰਸੀਨ, ਪੱਠੇ, ਮਤਲਬ ਫੀਡ ਆਪਾਂ ਬਹੁਤ ਘੱਟ ਪਾਉਣੇ ਆ, ਮਤਲਬ ਦੇਸੀ ਖੁਰਾਕ ਤੇ ਆਂਡਾ ਤਿਆਰ ਕਰੀਦਾ। ਤੇ ਪਹਿਲੋਂ ਆਪਣੇ ਟਰੇ ਦਾ ਰੇਟ ਜਦੋਂ ਆਂਡੇ ਘੱਟ ਦਿੰਦੀਆਂ ਸੀ ਕੁਕੜੀਆਂ, ਉਦੋਂ 450, 500 ਵੀ ਚੱਲਦਾ ਰਿਹਾ। ਬਾਕੀ ਹੁਣ ਲਗਭਗ ਸਾਰੀਆਂ ਕੁਕੜੀਆਂ ਆਂਡੇ ਦੇਣ ਲੱਗ ਗਈਆਂ ਤੇ ਹੁਣ ਟਰੇ ਦਾ ਰੇਟ ਹੋ ਗਿਆ ਵੀਰ ਸਿਰਫ 400।